ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਮੌਜੂਦ ਨੇ ਸੀਨੀਅਰ ਐਡਵੋਕੇਟ ਸਿਮਰਨਜੀਤ ਸਿੰਘ। ਸਿਮਰਨਜੀਤ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਮੈਂ ਥੋੜਾ ਜਿਹਾ ਤੁਹਾਨੂੰ ਸਿਮਰਨਜੀਤ ਸਿੰਘ ਹੋਣਾ ਬਾਰੇ ਦੱਸ ਦਿਆਂ। ਇਸ ਮੰਚ ਤੋਂ, ਵਨ ਇੰਡੀਆ ਦੇ ਮੰਚ ਤੋਂ ਸਿਮਰਨਜੀਤ ਸਾਡੇ ਨਾਲ ਬਹੁਤ ਵਾਰ ਜਿਹੜਾ ਉਹ ਆਡੀਓ ਰਾਹੀਂ ਜੁੜ ਚੁੱਕੇ ਆ, ਕਾਲ ਦੇ ਰਾਹੀਂ ਉਹ ਸਾਡੇ ਨਾਲ ਜੁੜਦੇ ਰਹੇ ਆ ਤੇ ਅੱਜ ਪਹਿਲੀ ਵਾਰ ਉਹ ਜਿਹੜਾ ਵਾ ਉਹ ਸਾਡੇ ਨਾਲ ਇਦਾਂ ਵੀਡੀਓ ਕਾਲ ਦੇ ਰਾਹੀਂ ਜੁੜ ਰਹੇ ਆ। ਔਰ ਅੱਜ ਜਿਹੜਾ ਵਿਸ਼ਾ ਹੈ ਉਹ ਬੜਾ ਗੰਭੀਰ ਹੈ। ਵਿਸ਼ਾ ਇਹ ਹੈ ਕਿ ਕੱਲ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਰਾਮ ਰਹੀਮ ਨੂੰ ਲੈ ਕੇ ਇੱਕ ਪਟੀਸ਼ਨ ਪਾਈ ਗਈ ਸੀ SGPC ਵੱਲੋਂ ਕਿ ਰਾਮ ਰਹੀਮ ਨੂੰ ਬਾਰ-ਬਾਰ ਜਿਹੜੀ ਆ ਉਹ ਪੈਰੋਲ ਤੇ ਫਰਲੋ ਦਿੱਤੀ ਜਾਂਦੀ ਆ। ਇਸੇ ਦੇ ਚੱਲਦਿਆਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਇੱਕ ਪੱਤਰ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਤੁਸੀਂ ਇੱਕ ਵੇਰਵਾ ਦਿਓ ਕਿ ਰਾਮ ਰਹੀਮ ਵਾਂਗੂ ਤੁਸੀਂ ਕਿੰਨੇ ਕੁ ਹੋਰ ਕੈਦੀਆਂ ਨੂੰ ਜਿਹੜਾ ਵਾ ਉਹ ਤੁਸੀਂ ਪੈਰੋਲ ਦਿੰਦੇ ਹੋ ਤੇ ਫਰਲੋ ਦਿੰਦੇ ਹੋ। ਇਹ ਤੋਂ ਬਾਅਦ ਹਰਿਆਣਾ ਸਰਕਾਰ ਜਿਹੜਾ ਉਹ ਇੱਕ ਪੂਰੀ ਡਿਟੇਲ ਉਹਨਾਂ ਨੂੰ ਪੇਸ਼ ਕਰਦੇ ਆ ਤੇ ਸਾਰਾ ਕੁਝ ਉਹ ਆਪਣੇ ਵੱਲੋਂ ਜਿਹੜਾ ਪੱਖ ਰੱਖਦੇ ਆ। ਪਰ ਸਵਾਲ ਇਹ ਹੈ ਕਿ ਜਿਨ੍ਹਾਂ ਕੈਦੀਆਂ ਨੂੰ ਉਹ ਹੋਰ ਇਦਾਂ ਦੀ ਪ੍ਰਿਵਿਲੇਜ ਦਿੰਦੇ ਆ, ਉਹਨਾਂ ਦਾ ਅਕਸ, ਉਹਨਾਂ ਦਾ ਕਿਰਦਾਰ ਜਾਂ ਉਹਨਾਂ ਵੱਲੋਂ ਕੀਤੇ ਗਏ ਜਿਹੜੇ ਉਹਨਾਂ ਉੱਤੇ ਇਲਜ਼ਾਮ ਹੈ, ਉਹ ਰਾਮ ਰਹੀਮ ਵਰਗੇ ਨਹੀਂ ਹੈ, ਕਿਉਂਕਿ ਰਾਮ ਰਹੀਮ ਉੱਤੇ ਇਕੱਲਾ ਬਲਾਤਕਾਰ ਜਾਂ ਕਤਲ ਦਾ ਮੁਕੱਦਮਾ ਨਹੀਂ ਹੈ। ਰਾਮ ਰਹੀਮ ਉੱਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਸ ਪੂਰੇ ਵਿਉਂਤ ਨੂੰ ਉਹਨਾਂ ਦੇ ਡੇਰੇ 'ਚ ਰਚਣ ਦੇ ਇਲਜ਼ਾਮ ਹੈ। ਔਰ ਹਾਲ ਹੀ ਦੇ ਵਿੱਚ ਉਹਨਾਂ ਦਾ ਇੱਕ ਡੇਰੇ ਦਾ ਬੜਾ ਖਾਸਮ ਖਾਸ ਜਿਹੜਾ ਉਹਨਾਂ ਦੀ ਨੈਸ਼ਨਲ ਜਿਹੜੀ ਉਹਨਾਂ ਦੀ ਪੋਲੀਟੀਕਲ ਕਮੇਟੀ ਸੀ, ਉਹਦਾ ਜਿਹੜਾ ਮੁਖੀ ਸੀਗਾ ਪ੍ਰਦੀਪ ਕਲੇਰ, ਉਹਨੇ ਜੋ ਖੁਲਾਸੇ ਕੀਤੇ ਤੇ ਉਹ ਤੋਂ ਜਿਹੜਾ ਕਈ ਕੁਝ ਜਿਹੜਾ ਵਾ ਉਹ ਸਾਫ਼ ਹੋਇਆ। ਸੋ ਕਿਉਂਕਿ ਰਾਮ ਰਹੀਮ ਇੱਕ ਆਮ ਕੈਦੀ ਨਹੀਂ ਹੈ, ਉਹਦਾ ਕਿਰਦਾਰ ਜਿਹੜਾ ਇਹ ਸਿਆਸੀ ਹਲਕਿਆਂ ਦੇ ਵਿੱਚ ਵੀ ਬਹੁਤ ਵੱਡਾ। ਸੋ ਇਹ ਸਾਰੇ ਮਸਲੇ ਨੂੰ ਅਸੀਂ ਜਾਣਦੇ ਹਾਂ ਐਡਵੋਕੇਟ ਸਿਮਰਨਜੀਤ ਹੋਣਾ ਤੋਂ ਕਿ ਹਾਲਾਂਕਿ ਸਰਕਾਰ ਨੇ ਆਪਣਾ ਸਪਸ਼ਟੀਕਰਨ ਦੇ ਦਿੱਤਾ, ਪਰ ਇਸ ਪੂਰੇ ਮਾਮਲੇ ਨੂੰ ਬਤੌਰ ਸਿੱਖ ਔਰ ਬਤੌਰ ਐਡਵੋਕੇਟ ਸਿਮਰਨਜੀਤ ਹੋਣੀ ਕਿਵੇਂ ਦੇਖਦੇ ਆ? ਸਰ, ਕਿੱਦਾਂ ਦੇਖਦੇ ਹੋ ਇਸ ਪੂਰੇ ਵਰਤਾਂਤ ਨੂੰ?
ਦੇਖੋ, ਜਿਹੜਾ ਰਾਮ ਰਹੀਮ ਹੈ ਉਹਦੇ ਖਿਲਾਫ ਬੜੇ ਸੀਰੀਅਸ ਚਾਰਜੇਸ ਨੇ।
ਜੀ।
ਸਭ ਤੋਂ ਪਹਿਲੇ ਤੇ ਉੱਤੇ ਮਰਡਰ ਇੱਕ ਪਰਚਾ ਰੇਪ ਦਾ ਦਰਜ ਹੋਇਆ, ਜਿਹਦੇ ਵਿੱਚ ਉਸ ਡੇਰੇ ਦੇ ਵਿੱਚ ਹੀ ਜਿਹੜੀਆਂ ਲੜਕੀਆਂ ਸੀ
ਹੂੰ
ਉਹਨਾਂ ਨੇ ਇੱਕ ਤੇ ਐਲੀਗੇਸ਼ਨਸ ਲਾਏ, ਇੱਕ ਚਿੱਠੀ ਲਿਖੀ ਗਈ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ, ਜਿਹਦੇ ਉੱਪਰ ਇਨਵੈਸਟੀਗੇਸ਼ਨ ਤੋਂ ਬਾਅਦ ਉਹ ਸਾਰਾ ਮੈਟਰ ਓਪਨ ਹੁੰਦਾ ਹੈ, ਉਹਦੇ ਚ ਇਹਨੂੰ ਕਨਵਿਕਸ਼ਨ ਹੁੰਦੀ ਹੈ।
ਹੂੰ
ਫਿਰ ਇੱਕ ਬੜੇ ਸੀਨੀਅਰ ਜਰਨਲਿਸਟ ਸੀ ਉੱਥੋਂ ਦੇ ਸਿਰਸੇ ਦੇ, ਛਤਰਪਤੀ ਛਤਰਪਤੀ ਜੀ, ਉਹਨਾਂ ਨੇ ਉਸ ਚਿੱਠੀ ਨੂੰ ਆਪਦੇ ਅਖਬਾਰ 'ਚ ਪਬਲਿਸ਼ ਕੀਤਾ ਹੈ
ਛਤਰਪਤੀ ਜੀ,
ਉਹ ਪਬਲਿਸ਼ ਕਰਨ ਬਾਈ ਮੰਥਲੀ ਮਾਈਟ ਬੀ ਉਹ ਅਖਬਾਰ ਸੀ, ਜਦੋਂ ਪਬਲਿਸ਼ ਕੀਤਾ ਉਸ ਤੋਂ ਬਾਅਦ ਉਹਦਾ ਮਰਡਰ ਹੁੰਦਾ ਹੈ।
ਹੂੰ
ਮਰਡਰ ਤੋਂ ਬਾਅਦ ਉਹ ਹਥਿਆਰਾਂ ਦੀ ਰਿਕਵਰੀ, ਸੀਬੀਆਈ, ਹਰ ਚੀਜ਼ ਉਹ ਟ੍ਰੇਸ ਆਊਟ ਹੋ ਜਾਂਦੀ ਹੈ। ਤੀਸਰਾ, ਉਹਨੇ ਆਪ ਦੇ ਡੇਰੇ ਵਿੱਚ ਕਈ ਐਸੇ ਬੰਦੇ ਸੀ ਜਿਨ੍ਹਾਂ ਨੂੰ ਇਹਨੇ ਉਹ ਖੁਸਰੇ ਹਿਜੜੇ ਬਣਾ ਦਿੱਤਾ ਸੀ।
ਹੂੰ
ਉਸ ਤੋਂ ਬਾਅਦ ਸਭ ਤੋਂ ਜਿਹੜਾ ਸੈਂਸਿਟਿਵ ਮੈਟਰ ਇਹਦੇ ਖਿਲਾਫ ਹੁੰਦਾ ਹੈ, ਉਹ ਹੁੰਦਾ ਹੈ ਕਿ ਇਹ ਕਨਸਪੀਰੇਸੀ ਹੈਚ ਹੁੰਦੀ ਹੈ। ਇਹਦੇ ਜਿਹੜੇ ਬਹੁਤ ਕਲੋਜ਼ ਟੀਮ ਹੈ, ਉਹ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੀ।
ਹੂੰ ਹੂੰ
ਸੋ ਦੋ ਕੇਸਿਸ ਦੇ ਵਿੱਚ ਇਹ ਕਨਵਿਕਟ ਹੋ ਚੁੱਕਾ ਹੈ। ਜਦੋਂ ਇਹਦੀ ਕਨਵਿਕਸ਼ਨ ਹੁੰਦੀ ਹੈ, ਇਹ ਹਰਿਆਣੇ ਤੋਂ ਲੈ ਕੇ ਪੰਚਕੂਲੇ ਤੱਕ ਕੋਰਟ ਤੇ ਪ੍ਰੈਸ਼ਰਾਈਜ਼ ਕਰਨ ਦੀ ਲਈ ਲੱਖਾਂ ਦੀ ਗਿਣਤੀ 'ਚ ਲੋਕ ਲੈ ਕੇ ਆਉਂਦਾ ਹੈ। ਗਵਰਨਮੈਂਟ ਪ੍ਰੋਪਰ ਦੀ ਪ੍ਰਾਪਰਟੀ ਜਿਹੜੀ ਸੀ ਉਹਨੂੰ ਫੂਕਿਆ ਜਾਂਦਾ ਹੈ, ਕਈ ਵਹੀਕਲਸ ਨੂੰ ਅੱਗ ਲੱਗਦੀ ਹੈ, ਕਈ ਪੱਤਰਕਾਰ ਜ਼ਖਮੀ ਹੁੰਦੇ ਨੇ। ਉਹ ਇੰਨਾ ਪ੍ਰੈਸ਼ਰ ਸੀ। ਸੋ ਉਸ ਕੇਸ ਦੇ ਵਿੱਚ ਰਾਮ ਰਹੀਮ ਉਹਨਾਂ ਨੂੰ ਤੇ ਇਹਨਾਂ ਨੇ ਪੈਰੋਲ ਦੇ ਦਿੱਤੀ ਇਮੀਡੀਏਟ ਇਫੈਕਟ। ਔਰ ਛੋਟ ਬੜਾ ਇੰਟਰਸਟਿੰਗ ਹੈ, ਜਦੋਂ ਬੀਇੰਗ ਲਾਇਰ ਅਸੀਂ ਵੇਖਦੇ ਹਾਂ, ਜਦੋਂ ਤੁਸੀਂ ਪੈਰੋਲ ਦਿੰਦੇ ਹੋ, ਉਹਤੇ ਤੁਹਾਡੇ ਤੇ ਸੈਂਕਸ਼ਨਸ ਲਾਈਆਂ ਜਾਂਦੀਆਂ ਕਿ ਤੁਸੀਂ ਉਹ ਏਰੀਆ ਨਹੀਂ ਛੱਡੋਗੇ ਜਿਹੜੇ ਏਰੀਆ 'ਚ ਜਾ ਰਹੇ ਹੋ। ਰਾਮ ਰਹੀਮ ਨੂੰ ਇਸ ਗੱਲ ਦੀ ਪੈਰੋਲ ਵੀ ਹੈ ਕਿ ਉਹਨੇ ਫਿਲਮਾਂ ਬਣਾਉਣੀਆਂ।
ਹੂੰ
ਰਾਮ ਰਹੀਮ ਨੂੰ ਤੁਸੀਂ ਇਸ ਗੱਲ ਦੀ ਪੈਰੋਲ ਵੀ ਦੇ ਰਹੇ ਹੋ ਕਿ ਉਹਨੇ ਰਾਜਸਥਾਨ ਇੱਧਰ ਉੱਧਰ ਡੇਰਿਆਂ ਦੇ ਵਿੱਚ ਆਪ ਦਾ ਪ੍ਰਚਾਰ ਕਰਨਾ। ਤੇ ਹੁਣ ਬੜਾ ਇੰਟਰਸਟਿੰਗ ਹੈ ਕਿ ਪੰਦਰਾਂ ਦਿਨ ਦੀ ਉਹਨੇ ਪੈਰੋਲ ਮੰਗੀ ਹੈ। ਇੱਕ ਐਡੀਟਰ ਸਪੋਕਸਮੈਨ ਅਖਬਾਰ ਦੇ ਪੂਰੇ ਹੋਏ ਨੇ ਪਿਛਲੇ ਹਫਤੇ ਕਿ ਮੈਂ ਅਫਸੋਸ ਕਰਨ ਜਾਣਾ ਉਹਦੀ ਬੇਟੀ ਨਾਲ, ਮੈਨੂੰ ਪੰਦਰਾਂ ਦਿਨ ਦੀ ਪੈਰੋਲ ਦਿੱਤੀ ਜਾਏ। ਇੱਕ ਤੇ ਇਹ ਪੱਖ ਹੈਗਾ ਜੀ। ਦੂਸਰਾ ਪੱਖ ਇਹ ਹੈਗਾ ਹੈ ਕਿ ਮੈਂ ਇੱਕ ਕੇਸ ਡੀਲ ਕਰ ਰਿਹਾ, ਜਿਹੜੇ ਐਕਸ ਚੀਫ ਮਿਨਿਸਟਰ ਬੇਅੰਤ ਸਿੰਘ ਨੇ, ਉਹਦੇ ਕੇਸ 'ਚ ਪੋਲੀਟੀਕਲ ਪ੍ਰਿਜ਼ਨਰ ਨੇ ਪਰਮਜੀਤ ਸਿੰਘ ਭਿਉਰਾ।
ਹੂੰ
ਉਹਨਾਂ ਦੇ ਕੇਸ ਵਿੱਚ ਉਹਨਾਂ ਦੀ ਮਦਰ ਦੀ ਏਜ ਸੀ ਅਰਾਊਂਡ ਪਚਾਨਵੇਂ ਇਅਰਸ। ਅਸੀਂ ਹਾਈ ਕੋਰਟ ਦੇ ਵਿੱਚ ਰਿਟ ਫਾਈਲ ਕੀਤੀ ਹੈ ਕਿ ਭਾਈ ਪਰਮਜੀਤ ਸਿੰਘ ਭਿਉਰੇ ਨੂੰ ਮਰਨ ਤੱਕ ਜੇਲ੍ਹ ਦੀ ਸਜ਼ਾ ਹੈਗੀ ਹੈ ਤੇ ਉਹਦੀ ਜਿਹੜੀ ਮਦਰ ਹੈ, ਓਲਡ ਏਜ ਹੈ, ਉਹਦੀ ਲਾਸਟ ਵਿਸ਼ ਹੈ ਕਿ ਮੈਂ ਆਪਦੇ ਪੁੱਤ ਨੂੰ ਦੇਖਣਾ ਚਾਹੁੰਦੀ ਹਾਂ। ਉਸ ਤੋਂ ਬਾਅਦ ਕੋਰਟ ਕਹਿੰਦੀ ਹੈ ਕਿ ਜੀ ਅਸੀਂ ਇਵੇਂ ਨਹੀਂ ਅਲਾਉ ਕਰ ਸਕਦੇ, ਕਿਉਂਕਿ ਜਾਣਾ ਬੁੜੈਲ ਜੇਲ੍ਹ ਚੰਡੀਗੜ੍ਹ ਤੋਂ ਰਾਜਪੁਰੇ ਤੱਕ ਭਟੇਰੀ ਪਿੰਡ ਵਿੱਚ ਹੈਗਾ, ਜਿਹੜਾ ਕਿ ਚਾਲੀ ਪੰਤਾਲੀ ਮਿੰਟ ਦਾ ਰਸਤਾ ਹੈ। ਅਸੀਂ ਕੋਰਟ ਨੂੰ ਕਿਹਾ ਹੈ ਕਿ ਤੁਸੀਂ ਜਿਹੜੀ ਬਿਹਤਰੀਨ ਫੋਰਸ ਹੈ ਤੁਹਾਡੀ ਇੰਡੀਆ ਦੀ ਆਰਮੀ, ਜਿਹੜੀ ਮਰਜ਼ੀ ਲਾ ਦਿਓ, ਐਟ ਆਵਰ ਓਨ ਕਾਸਟ ਤੁਸੀਂ ਸਾਨੂੰ ਦੋ ਘੰਟੇ ਦੀ ਪੈਰੋਲ ਅਲਾਉ ਕਰ ਦਿਓ। ਕੋਰਟ ਨਹੀਂ ਮੰਨਦੀ। ਕੋਰਟ ਕਹਿੰਦੀ ਹੈ ਕਿ ਅਸੀਂ ਜੇਲ੍ਹ ਦੇ ਵਿੱਚ ਹੀ ਮਾਤਾ ਨੂੰ ਲੈ ਕੇ ਆਵਾਂਗੇ। ਜਦੋਂ ਡਾਕਟਰਸ ਦੀ ਟੀਮ ਜਾਂਦੀ ਹੈ ਚੰਡੀਗੜ੍ਹ ਤੋਂ, ਉਹ ਰਿਫਿਊਜ਼ ਕਰ ਦਿੰਦੀ ਹੈ ਕਿ ਮਾਤਾ ਇਸ ਹਾਲਾਤ ਵਿੱਚ ਨਹੀਂ ਹੈ ਮੈਡੀਕਲ, ਕਿ ਉਹਨੂੰ ਸ਼ਿਫਟ ਕੀਤਾ ਜਾਏ।
ਹੂੰ
ਉਸ ਦੇ ਬਾਵਜੂਦ ਵੀ ਜਿਹੜਾ ਸਾਡਾ ਸਿੰਗਲ ਬੈਂਚ ਹੈ, ਉਹ ਸਾਡੀ ਰਿਟ ਡਿਸਮਿਸ ਕਰ ਦਿੰਦਾ। ਫਿਰ ਅਸੀਂ ਡਬਲ ਬੈਂਚ ਤੇ ਗਏ ਹਾਂ ਕਿ ਹੁਣ ਡਾਕਟਰਸ ਦੀ ਰਿਪੋਰਟ ਵੀ ਆ ਗਈ ਹੈ ਤੇ ਡੈਥ ਬੈੱਡ ਤੇ ਪਈ ਮਦਰ ਦੀ ਵਿਸ਼ ਹੈ ਕਿ ਉਹ ਆਪਦੇ ਮੁੰਡੇ ਨੂੰ ਮਿਲਣਾ ਚਾਹੁੰਦੀ ਹੈ, ਸਾਡੀ ਉਹ ਵੀ ਰਿਟ ਡਿਸਮਿਸ ਕਰ ਦਿੱਤੀ ਗਈ। ਸੋ ਸਾਨੂੰ ਇਹ ਵੀ ਅਲਾਉ ਨਹੀਂ ਕੀਤਾ।
ਫਿਰ ਸੈਕਿੰਡ ਸੀ ਕਿ ਅਸੀਂ ਇੱਕ ਰਿਟ ਲਾਸਟ ਈਅਰ ਅਕਤੂਬਰ 'ਚ ਫਾਈਲ ਕੀਤੀ ਕਿ ਭਾਈ ਪਰਮਜੀਤ ਸਿੰਘ ਪਿਉਰੇ ਦੀ ਸਕੀ ਭਤੀਜੀ ਦਾ ਵਿਆਹ ਹੈ, ਉਹਨੂੰ ਚਾਰ ਘੰਟੇ ਲਈ ਪੈਰੋਲ ਦਿੱਤੀ ਜਾਏ ਵਿਆਹ ਅਟੈਂਡ ਕਰਨ ਲਈ, ਸਾਨੂੰ ਉਹ ਵੀ ਅਲਾਉ ਨਹੀਂ ਕੀਤੀ ਹੈ। ਸੋ ਇਹ ਹਾਈ ਕੋਰਟ ਦੇ ਜਿਹੜੇ ਜੱਜਸ ਨੇ, ਸਾਨੂੰ ਇਹ ਸਮਝ ਨਹੀਂ ਆਉਂਦਾ ਕਿ ਇਹਨਾਂ ਦੇ ਮਾਈਂਡ 'ਚ ਕਿਵੇਂ ਹੈਗਾ। ਹੁਣ ਤੁਸੀਂ ਦੇਖੋ ਇੱਕ ਡਿਸਕ੍ਰਿਮੀਨੇਸ਼ਨ ਕਿਵੇਂ ਹੈਗਾ ਕਿ ਇੱਕ ਫੂਲਨ ਦੇਵੀ ਸੀ MP ਦੇ ਵਿੱਚ, ਤੁਸੀਂ ਨਾਂ ਸੁਣਿਆ ਹੋਣਾ, ਜਿਹੜੀ ਡਾਕੂ ਵੀ ਰਹੀ ਹੈ ਫੇਮਸ ਔਰ ਜਿਹਨੇ ਮੈਂਬਰ ਪਾਰਲੀਮੈਂਟ ਵੀ ਰਹੀ ਹੈ, ਉਹਨੇ ਬਾਈ ਫਾਦਰਸ ਦਾ ਕਤਲ ਕੀਤਾ ਹੈ ਉੱਥੇ, ਤੇ ਉਹਦੇ ਖਿਲਾਫ ਛਿਆਲੀ ਤੋਂ ਜ਼ਿਆਦਾ ਜਿਹੜੇ ਕ੍ਰਿਮੀਨਲ ਪਰਚੇ ਸੀ, ਸਟੇਟ ਨੇ ਸਾਰੇ ਕਤਲ ਦੇ ਪਰਚੇ ਤੇ ਛਿਆਲੀ ਦੇ ਛਿਆਲੀ ਪਰਚੇ ਉਹਦੇ ਖਿਲਾਫ ਵਿਡਰਾਅ ਕੀਤੇ ਨੇ।
ਜੀ ਬਿਲਕੁਲ।
ਤੇ ਸਾਡੇ ਕੇਸਸ ਦੇ ਵਿੱਚ ਅਸੀਂ ਕਹਿ ਰਹੇ ਹਾਂ ਕਿ ਇਹ ਬੰਦੇ ਪੋਲੀਟੀਕਲ ਪ੍ਰਿਜ਼ਨਰਸ ਨੇ। ਜਦੋਂ ਮੈਂ ਭਾਈ ਜਗਤਾਰ ਸਿੰਘ ਤਾਰਾ ਨੇ ਇੱਕ ਕੋ ਅਕਿਊਜ਼ਡ ਨੇ ਬੇਅੰਤ ਸਿੰਘ ਅਸੈਸੀਨੇਸ਼ਨ ਮੈਟਰ ਦੇ ਵਿੱਚ, ਮੈਂ at the length written arguments ਦਿੱਤੇ ਨੇ ਕਿ ਕਿਹੜੇ ਹਾਲਾਤ ਨੇ, ਇਹ ਆਰਡੀਨਰੀ ਕੈਦੀ ਨਹੀਂ ਹੈਗੇ, ਇਹਨਾਂ ਦਾ ਚੀਫ ਮਿਨਿਸਟਰ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਸੀ ਹੈਗਾ, ਇਹ ਪੋਲੀਟੀਕਲ ਮਰਡਰਸ ਨੇ ਇੱਕ ਰੀਜ਼ਨ ਕਰਕੇ ਹੋਏ। ਸੋ ਜਿਹੜਾ ਸਟੇਟ ਦਾ ਰਵੱਈਆ ਹੈਗਾ ਉਹ ਇੰਟਾਇਰਲੀ ਡਿਫਰੈਂਟ ਹੈਗਾ। ਹੁਣ ਤੁਸੀਂ ਦੇਖੋ ਕਿ ਇੱਕ ਕਿਸ਼ੋਰੀ ਲਾਲ ਨਾਂ ਦਾ ਬੰਦਾ ਹੈ ਜਿਹਨੇ ਪੰਜਾਹ ਸੱਠ ਤੋਂ ਬਾਅਦ ਸਿੱਖਾਂ ਤੋਂ ਬੁੱਚੜ ਸੀ ਦਿੱਲੀ ਦੇ ਵਿੱਚ, ਜਿਹਨੂੰ ਕਸਾਈ ਕਹਿੰਦੇ ਨੇ, ਉਹ ਮੀਟ ਦੀ ਦੁਕਾਨ ਕਰਦਾ ਸੀ, ਉਹਨੇ ਕਈ ਸਿੱਖਾਂ ਨੂੰ ਮਤਲਬ ਜਿਵੇਂ ਕੱਟ ਪੀਸਸ ਦੇ ਵਿੱਚ ਤੁਸੀਂ ਮੀਟ ਕੱਟਦੇ ਹੋ ਉਵੇਂ ਕੱਟਿਆ।
ਹੂੰ
ਅਲੱਗ-ਅਲੱਗ ਅੱਠ ਕੇਸਾਂ 'ਚ ਉਹਨੂੰ ਅੱਠ ਵਾਰੀ ਫਾਂਸੀ ਕੀਤੀ ਦਿੱਲੀ ਹਾਈ ਕੋਰਟ ਨੇ। ਉਹਦੀ ਦੇਖੋ ਸਰਕਾਰ ਨੇ ਫਾਂਸੀ ਨੂੰ ਲਾਈਫ ਇੰਪ੍ਰਿਜ਼ਨਮੈਂਟ 'ਚ ਕਨਵਰਟ ਕਰ ਦਿੱਤਾ ਹੈ, ਉਹਦੀ ਪੈਰੋਲ ਨੂੰ ਵੀ ਅਪਰੂਵਲ ਦੇਣ ਲੱਗੀ ਹੈ ਦਿੱਲੀ ਦਾ ਲੈਫਟੀਨੈਂਟ ਗਵਰਨਰ। ਤੇ ਇਹ ਡਬਲ ਸਟੈਂਡਰਡਸ ਹੈਗੇ ਨੇ ਕੋਰਟਸ ਦੇ ਵੀ ਤੇ ਜਿਹੜਾ ਸਾਡਾ ਇੱਥੋਂ ਦਾ ਐਡਮਿਨਿਸਟ੍ਰੇਸ਼ਨ ਹੈ। ਸੋ ਅਸੀਂ ਤੇ ਵੇਖਦੇ ਹਾਂ ਕਿ ਬਹੁਤ ਫਰਕ ਹੈਗਾ ਜੀ। ਮਤਲਬ ਤੁਸੀਂ ਜਦੋਂ ਤੇ ਸਟੇਟ ਦੇ ਆਪਦੇ ਬੰਦਿਆਂ ਨੂੰ ਕੁਝ ਕਰਨਾ ਹੁੰਦਾ ਹੈ ਉਦੋਂ ਹਰ ਢੰਗ ਨਾਲ ਤੁਸੀਂ ਅੱਖਾਂ ਮੀਟ ਲੈਂਦੇ ਹੋ। ਹੁਣ ਤੁਸੀਂ ਦੇਖੋ ਕਿ ਸਲਮਾਨ ਖਾਨ ਦੇ ਕੇਸ ਉੱਤੇ ਦੋ ਕੇਸ ਪਏ ਸੀ, ਇੱਕ ਜਿਹੜਾ ਉਹਨੇ ਹਿਰਨ ਮਾਰਿਆ ਹੈ, ਇੱਕ ਜਿਹੜੀ ਉੱਥੇ ਬੰਬੇ ਦੇ ਵਿੱਚ ਇਹਨੇ ਗਰੀਬ ਬੰਦੇ ਨੂੰ ਆਪਦੀ ਕਾਰ ਥੱਲੇ ਕੁਚਲ ਦਿੱਤਾ ਸੀ।
ਹੂੰ ਜੀ।
ਸਾਡੀ ਪ੍ਰੋਵੀਜ਼ਨ ਹੁੰਦੀ ਹੈ ਕਿ ਜਦੋਂ ਜਿਹੜੇ ਕੇਸ ਤਿੰਨ ਸਾਲ ਤੋਂ ਘੱਟ ਸਜ਼ਾ ਹੈ ਉਹਦੇ ਵਿੱਚ ਮੈਜਿਸਟ੍ਰੇਟ ਕੋਲ ਪਾਵਰ ਹੁੰਦੀ ਹੈ ਕਿ ਮੌਕੇ ਤੇ ਉਹ ਜ਼ਮਾਨਤ ਲੈ ਕੇ ਤੇ ਅਪੀਲ ਐਡਮਿਟ ਹੋ ਜਾਂਦੀ ਹੈ ਉਹਦੀ ਹਾਇਰ ਸੈਸ਼ਨ ਕੋਰਟ 'ਚ।
ਹੂੰ
ਅਗਰ ਸੈਸ਼ਨ ਕੋਰਟ ਉਹਨੂੰ ਅਪਹੈਲਡ ਕਰਦੀ ਹੈ ਤਾਂ ਉਹਨੂੰ ਜੇਲ੍ਹ ਜਾਣਾ ਪੈਂਦਾ ਹੈ। ਤੁਸੀਂ ਦੇਖਿਆ ਸਲਮਾਨ ਖਾਨ ਨੂੰ ਲੋਅਰ ਕੋਰਟ ਨੇ ਵੀ ਕਨਵਿਕਟ ਕੀਤਾ ਹੈ, ਹਾਈ ਕੋਰਟ ਨੇ ਵੀ ਕਨਵਿਕਟ ਕੀਤਾ ਹੈ, without going even single day Supreme Court ਦੇ ਵਿੱਚ ਹੀ ਸਿੱਧਾ ਬਰੀ ਹੋ ਕੇ ਆ ਜਾਂਦਾ ਹੈ।
ਹੂੰ।
ਸੋ ਉਹ ਇੱਥੇ ਜਿਹੜਾ ਕਾਨੂੰਨ ਹੈ, ਮਤਲਬ ਜਿਵੇਂ ਇੱਕ ਫੇਮਸ ਹੈਗੇ ਆ ਨਾ, ਮਤਲਬ ਕਹਿੰਦੇ ਨੇ ਕਿ ਜਿਹੜਾ ਕਾਨੂੰਨ ਹੈ ਉਸ ਮੱਕੜੀ ਦੇ ਜਾਲ ਵਾਂਗੂ ਹੈ ਜਿਹਦੇ ਵਿੱਚ ਜਿਹੜੀਆਂ ਸਮਾਲ ਫਲਾਈਜ਼ ਨੇ, ਛੋਟੀਆਂ ਮੱਖੀਆਂ ਤੇ ਫਸ ਜਾਂਦੀਆਂ ਨੇ, ਵੱਡੀਆਂ ਨੂੰ ਤੋੜ ਕੇ ਨਿਕਲ ਜਾਂਦੀਆਂ ਨੇ। ਸੋ ਇਸ ਕਿਸਮ ਦੀ ਇੰਟਰਪ੍ਰੀਟੇਸ਼ਨ ਹੈਗੀ ਹੈ ਇੱਥੇ।
ਹੂੰ। ਇਹ ਸਿਮਰਨਜੀਤ ਜੀ, ਮਤਲਬ ਜਿੱਦਾਂ SGPC ਨੇ ਇੱਕ ਪਟੀਸ਼ਨ ਪਾਈ ਸੀ, ਹੁਣ ਮਤਲਬ ਇਹਦੇ ਵਿੱਚ SGPC ਦੇ ਕੋਲ ਮਤਲਬ ਅਦਾਲਤ ਨੇ ਤਾਂ ਜਵਾਬ ਦੇ ਦਿੱਤਾ, ਸਟੇਟ ਨੇ ਲਿਸਟ ਦੇ ਦਿੱਤੀ। ਹੁਣ ਸਵਾਲ ਤੇ ਉਹੀ ਹੈ ਨਾ ਜੋ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਵੀ ਇਹ ਜਿਹੜੇ ਵੱਡੇ ਅਕਸ ਦੇ ਬੰਦੇ ਆ, ਇਹ ਜਿਹੜਾ ਵਾ ਉਹ ਜਾਲਾ ਤੋੜ ਕੇ ਨਿਕਲਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਪਰ ਇਲਜ਼ਾਮ ਰਾਮ ਰਹੀਮ ਦੇ ਉੱਤੇ ਇਹ ਵੀ ਹੈ ਵੀ ਇਹ ਬੰਦਾ ਪੋਲੀਟੀਕਲ ਬੜਾ ਮੋਟੀਵੇਟਿਡ ਹੈ, ਇਨਫਲੂਐਂਸ ਕਰਦਾ, ਲੋਕ ਇਹਨੂੰ ਪੁੱਛ ਕੇ ਜਿਹੜਾ ਵਾ ਉਹ ਇਲੈਕਸ਼ਨ ਲੜਦੇ ਆ, ਫਿਰ ਇਹ ਸਮਰਥਨ ਵੀ ਦਿੰਦਾ, ਕਿਉਂਕਿ ਪੰਜਾਬ ਦੇ ਵਿੱਚ ਜੋ ਕੁਝ ਚੱਲ ਰਿਹਾ ਉਹ ਤੋਂ ਵੀ ਅਸੀਂ ਭਲੀ ਭਾਂਤ ਵਾਕਫ ਆ ਵੀ ਸੁਖਬੀਰ ਬਾਦਲ ਇਹਨੂੰ ਕਿਵੇਂ ਮਿਲਦੇ ਰਹੇ ਆ। ਇਸੇ ਤਰ੍ਹਾਂ ਹਰਿਆਣੇ ਦੇ ਕੁਝ ਜਿਹੜੇ ਪੋਲੀਟੀਸ਼ੀਅਨਸ ਆ ਉਹ ਮਿਲਦੇ ਆ, ਰਾਜਸਥਾਨ ਦੇ ਮਿਲਦੇ ਆ, ਤੇ ਹਰਿਆਣੇ ਦੇ ਇਲੈਕਸ਼ਨਸ ਵੀ ਆ ਰਹੇ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਦਾਲਤ ਦੇ ਵਿੱਚ ਨਹੀਂ ਰੱਖਿਆ ਜਾਂਦਾ ਵੀ ਇਹ ਬੰਦਾ ਜਿਹੜਾ ਬਾਹਰ ਜਾ ਕੇ ਇਨਫਲੂਐਂਸ ਕਰ ਸਕਦਾ ਵੋਟਰਸ ਨੂੰ?
ਇਹ ਬਿਲਕੁਲ ਰੱਖਿਆ ਜਾਂਦਾ ਹੈ, ਪਰ ਜਿਹੜੇ ਪਹਿਲੀ ਤੇ ਗੱਲ ਹੈ ਕਿ ਜਿਨ੍ਹਾਂ ਨੇ ਰਿਪੋਰਟ ਦੇਣੀ ਹੁੰਦੀ ਹੈ ਉਹ ਐਸਐਸਪੀ ਤੇ ਡੀਸੀ ਨੇ ਦੇਣੀ ਹੁੰਦੀ ਹੈ।
ਹੂੰ
ਉਹ ਰਿਪੋਰਟਸ ਹਮੇਸ਼ਾ ਜੋ ਉਹਨਾਂ ਦੇ ਪੋਲੀਟੀਕਲ ਬੌਸਸ ਕਹਿੰਦੇ ਨੇ ਉਹਦੇ ਅਕੋਰਡਿੰਗਲੀ ਹੁੰਦੀ ਹੈ। ਹੁਣ ਭਾਈ ਪਰਮਜੀਤ ਭਿਉਰੇ ਦੀ ਅਸੀਂ ਪੈਰੋਲ ਫਾਈਲ ਕੀਤੀ ਸੀ, ਜਦੋਂ ਕਿ ਸਾਰਿਆਂ ਨੂੰ ਪਤਾ ਕਿ ਪਿੰਡ ਭਿਉਰੇ ਦੇ ਵਿੱਚ, ਰੋਪੜ ਵਿੱਚ ਉਹ ਪਿਛਲੇ ਸੱਤਰ ਪਝੱਤਰ ਸਾਲ ਤੋਂ ਨਹੀਂ ਰਹਿ ਰਹੇ।
ਹੂੰ
ਉਹਨਾਂ ਦੇ ਫਾਦਰ ਦਿੱਲੀ ਦੇ ਵਿੱਚ ਕੰਮ ਕਰਦੇ ਸੀ, ਉਹ ਕਦੇ ਭਿਉਰੇ ਪਿੰਡ 'ਚ ਰਹੇ ਨਹੀਂ। ਤੇ ਭਾਈ ਪਰਮਜੀਤ ਸਿੰਘ ਭਿਉਰਾ ਆਪਦੀ ਭੈਣ ਦੇ ਘਰੇ ਰਾਜਪੁਰੇ ਦੇ ਕੋਲ ਪਿੰਡ ਪਟੇਰੀਆ, ਜਿਹਦੇ ਵਿੱਚ ਉਹ ਪੜ੍ਹਿਆ ਵੀ ਹੈ ਤੇ ਰਿਹਾ ਵੀ ਹੈ ਛਿਆਸੀ ਤੋਂ ਬਾਅਦ, ਅੱਜ ਵੀ ਉਹਦਾ ਐਡਰੈਸ ਉਹ ਹੈਗਾ।
ਹੂੰ ਹੂੰ
ਤੇ ਨੋਇੰਗਲੀ ਪੈਰੋਲ ਦੀ ਐਪਲੀਕੇਸ਼ਨ ਤੇ ਐਸਐਸਪੀ ਜਵਾਬ ਦੇ ਰਿਹਾ ਜੀ ਇਸ ਘਰ 'ਚ ਰਹਿੰਦਾ ਹੀ ਕੋਈ ਨਹੀਂ ਹੈਗਾ, ਜਦੋਂ ਕਿ ਉਹਨਾਂ ਦੇ ਜੀਜਾ ਜੀ ਦਾ ਭਰਾ ਪਿੰਡ ਦਾ ਸਰਪੰਚ ਹੈ।
ਹੂੰ
ਉਹ ਜੀਜਾ ਜੀ, ਉਹਨਾਂ ਦੇ ਭੈਣ, ਬੱਚੇ ਸਾਰੇ ਉੱਥੇ ਰਹਿ ਰਹੇ ਨੇ, ਈਵਨ ਉਹਨਾਂ ਦਾ ਇੱਕ ਭਤੀਜਾ ਵੀ ਰਹਿ ਰਿਹਾ ਹੈ। ਸੋ ਉਹ ਜਿਹੜੀਆਂ ਰਿਪੋਰਟਸ ਨੇ ਐਸਐਸਪੀ ਦੀਆਂ, ਐਸਐਚਓ ਦੀਆਂ, ਡੀਸੀ ਦੀਆਂ, ਉਹ that is under the political pressure.
ਹੂੰ
ਤੇ ਕੋਰਟਸ ਦਾ ਨਜ਼ਰੀਆ ਹੀ ਹੁੰਦਾ ਜੀ, ਕੋਰਟਸ ਇਸ਼ੂਜ਼ ਹੀ ਉਸ ਢੰਗ ਨਾਲ ਫਰੇਮ ਕਰਦੀਆਂ ਨੇ ਜਿਵੇਂ ਉਹਨਾਂ ਨੇ ਕਿਸੇ ਨੂੰ ਜੇ ਰਿਲੀਫ ਦੇਣੀ ਹੋਏ ਇਸ਼ੂਜ਼ ਉਸ ਕਿਸਮ ਦੇ ਫਰੇਮ ਹੋ ਜਾਂਦੇ ਨੇ, ਜੇ ਕਿਸੇ ਨੂੰ ਤੁਸੀਂ ਰਗੜਨਾ ਹੋਏ, ਉਹਨੂੰ ਠੋਕਣਾ ਹੋਏ, ਤੇ ਫਿਰ ਇਸ਼ੂਜ਼ ਜੱਜਸ ਉਸ ਢੰਗ ਦੇ ਫਰੇਮ ਕਰ ਲੈਂਦੇ ਨੇ। ਕਿਉਂਕਿ ਸਾਡੇ ਇੰਡੀਅਨ ਸਿਸਟਮ ਦੇ ਵਿੱਚ ਜੁਡੀਸ਼ੀਅਲ ਅਕਾਊਂਟੇਬਿਲਟੀ ਨਹੀਂ ਹੈਗੀ।
ਹੂੰ
ਅਕਾਊਂਟੇਬਿਲਟੀ ਨਾ ਹੋਣ ਕਰਕੇ ਜੱਜਸ ਦੀ ਡਿਸਕ੍ਰਿਸ਼ਨ ਹੈਗੀ ਹੈ। ਤੁਸੀਂ ਦੇਖੋ ਸਾਡੇ ਹਾਈ ਕੋਰਟ ਦੇ ਵਿੱਚ ਚਾਰ ਕਰੋੜ ਰੁਪਈਆ ਲੈ ਕੇ ਉਦੋਂ ਜਿਹੜੇ ਡਰੱਗਸ ਦੇ ਵੱਡੇ ਇਨਵੋਲਵ ਸੀ ਭੋਲੇ ਦੇ ਨਾਲ, ਉਹਨਾਂ ਨੂੰ ਇੱਥੇ ਇੱਕ ਜੱਜ ਨੇ ਬੇਲ ਦਿੱਤੀ ਹੈ ਤੇ ਬਹੁਤ ਵੱਡੇ ਵਕੀਲ ਨੇ ਦਲਾਲੀ ਵੀ ਕੀਤੀ ਹੈ, ਰੌਲਾ ਵੀ ਪਿਆ, ਪਰ ਟਿਲ ਡੇਟ ਨੋ ਐਕਸ਼ਨ।
ਸੋ ਇਹ ਤੇ ਨੰਬਰ ਆਫ ਕੇਸਸ ਨੇ। ਤੁਸੀਂ ਵੇਖੋ, ਇਸੇ ਹਾਈ ਕੋਰਟ ਦੇ ਇੱਕ ਨਿਰਮਲਾ ਜਾਦਵ ਜੱਜ ਦਾ ਬੜਾ ਫੇਮਸ ਇਸ਼ੂ ਹੈ ਕਿ ਕਿਵੇਂ ਕੈਸ਼ ਉਹਦੇ ਘਰੇ ਗਿਆ, ਉਹ ਨਾਂ ਦਾ ਭੁਲੇਖਾ ਲੱਗ ਗਿਆ, ਦੂਸਰੇ ਨਾਮ ਵਾਲੇ ਜੱਜ ਕੋਲ ਚਲਾ ਗਿਆ, ਐਫ ਆਈ ਆਰ ਲੌਜ ਹੁੰਦੀ ਹੈ ਸੀਬੀਆਈ ਦੀ।
ਜੀ।
ਇਸ ਕਿਸਮ ਦੀਆਂ ਕੋਰਟਸ ਦੀ ਕ੍ਰੈਡੀਬਿਲਟੀ ਹੈਗੀ ਹੈ ਜੀ?
ਸਿਮਰਨਜੀਤ ਜੀ, ਇੱਕ ਗੱਲ ਹੋਰ ਆ, ਮੈਂ ਪ੍ਰਦੀਪ ਕਲੇਰ ਦੀ ਗੱਲ ਕਰਦਾ। ਜਿੱਦਾਂ ਪ੍ਰਦੀਪ ਕਲੇਰ ਨੇ ਜਦੋਂ ਇੰਟਰਵਿਊਜ਼ ਕੀਤੇ ਤੇ ਜਾਂ ਉਹਦੇ ਜਿਹੜੇ ਇੱਕ ਸੌ ਚੌਂਹਠ ਦੇ ਬਿਆਨ ਹੋਏ ਆ, ਉਹਦੇ ਵਿੱਚ ਕਿਹਾ ਵੀ ਜਦੋਂ ਬੇਅਦਬੀ ਦੀ ਸਾਰੀ ਘਟਨਾ, ਜਿਹੜੀ ਇੰਨੀ ਮਾੜੀ ਘਟਨਾ ਦੀ ਵਿਉਂਤਬੰਦੀ ਕੀਤੀ ਜਾ ਰਹੀ ਸੀ, ਕਹਿੰਦੇ ਬਾਬਾ ਰਾਮ ਰਹੀਮ ਤੇ ਹਨੀਪ੍ਰੀਤ ਕੋਲ ਬੈਠੇ ਸੀ, ਤੇ ਜਦੋਂ ਇਸ ਕਿਸਮ ਦੇ ਇਲਜ਼ਾਮ ਇੱਕ ਗਵਾਹ ਲਗਾ ਰਿਹਾ, ਸ਼ਾਇਦ ਉਹ ਮੇਰਾ ਖਿਆਲ ਵਾਅਦਾ ਮਾਫ ਗਵਾਹ ਬਣ ਗਿਆ ਜਾਂ ਅਜੇ ਉਹਨੇ ਬਣਨਾ, ਪਰ ਉਹ ਬੰਦਾ ਕਨਵਿਕਟਡ ਆ, ਉਹਨੂੰ ਫੜਿਆ ਜਾਂਦਾ, ਅਯੋਧਿਆ 'ਚ ਉਹਦੀਆਂ ਫੋਟੋਆਂ ਜਿਹੜੀਆਂ ਉਹ ਜਦੋਂ ਜਿਹੜੀਆਂ ਪਬਲਿਕ ਹੋ ਜਾਂਦੀਆਂ ਨੇ, ਤੇ ਇਹਦੇ ਉੱਤੇ ਫਿਰ ਕੁਝ ਸੋਚ ਵਿਚਾਰ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਇੱਕ ਬੰਦਾ ਦੋਸ਼ੀ ਆ ਉਹ ਇਲਜ਼ਾਮ ਲਗਾ ਰਿਹਾ ਵੀ ਇਹ ਬੰਦਾ ਉੱਥੇ ਮੌਜੂਦ ਸੀਗਾ, ਤੇ ਉਸ ਤੋਂ ਬਾਅਦ ਮਤਲਬ ਇਦਾਂ ਇਹਨੂੰ ਥੋੜਾ ਜਿਹਾ ਇਹਦੇ ਵਾਸਤੇ ਹੱਥ ਹੌਲਾ ਰੱਖਿਆ ਜਾਂਦਾ?
ਤੁਸੀਂ ਦੇਖੋ, ਸਭ ਤੋਂ ਪਹਿਲੀ ਤੀ ਜਦੋਂ ਆਪਾਂ ਕਿਸੇ ਦੋਸ਼ੀ ਨੂੰ ਫੜਨਾ ਹੁੰਦਾ ਹੈ, ਉਹਦਾ ਇਸ਼ਤਿਹਾਰ ਦਿੱਤਾ ਜਾਂਦਾ। ਸੀਬੀਆਈ ਦਾ ਮੈਟਰ ਸੀ, ਇਹ ਵੱਡਾ ਕੇਸ ਸੀ। ਸੁਪਰੀਮ ਕੋਰਟ ਨੇ ਇਹ ਨਹੀਂ ਦੇਖਿਆ ਕਿ ਬੜਾ ਸੈਂਸਿਟਿਵ ਮੈਟਰ ਹੈ, ਇਹਦੇ ਨਾਲ ਪੰਜਾਬ 'ਚ ਅੱਗ ਲੱਗ ਰਹੀ ਹੈ। ਸੁਪਰੀਮ ਕੋਰਟ ਨੇ ਇਹ ਲਿਖ ਕੇ ਦਿੱਤਾ ਹੈ ਕਿ ਇਹਨਾਂ ਦੋਸ਼ੀਆਂ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ, ਇਹਨਾਂ ਦੀਆਂ ਫੋਟੋਆਂ ਪਬਲਿਸ਼ ਨਹੀਂ ਹੋਣਗੀਆਂ।
ਹੂੰ
ਤੇ ਜਦੋਂ ਬਾਦਲ ਗਰੁੱਪ ਦੇ ਵਿੱਚ ਇੱਕ ਉਹਨਾਂ ਦੀ ਲੀਡਰ ਸੀ ਬੀਬੀ ਰਜਿੰਦਰ ਕੌਰ ਮੀਮਸਾ, ਜਿਹੜੀ ਕਿ ਮਿਸਿਸ ਹਰਸਿਮਰਤ ਬਾਦਲ ਦੀ ਐਡਵਾਈਜ਼ਰ ਰਹੀ ਹੈ,
ਜੀ। ਹੂੰ
ਉਹ ਦੋ ਹਜ਼ਾਰ ਅਠਾਰਾਂ ਚ ਬਾਦਲ ਗਰੁੱਪ ਜੁਆਇਨ ਕਰਦੀ ਹੈ। ਫਿਰ ਜਿਹੜਾ ਦਿੱਲੀ ਇਹਨਾਂ ਦਾ ਹਾਊਸ ਹੈ, ਸਰਕਾਰੀ ਰਹਾਇਸ਼ ਹੈ ਬਾਦਲ ਸਾਹਿਬ ਦੀ, ਉਸ ਦਫ਼ਤਰ ਦੇ ਵਿੱਚ ਉਹਨੇ ਖੁੱਲ ਕੇ ਕਿਹਾ ਕਿ ਜਗਜੀਤ ਸਿੰਘ ਵਾਲਿਆਂ ਵਾਲੀ ਇੱਕ ਹਰਸ਼ ਧੂਰੀ ਹੈ, ਜਿਹੜਾ ਮੇਨ ਪ੍ਰਦੀਪ ਕਲੇਰ, ਹਰਸ਼ ਧੂਰੀ ਤੇ ਇੱਕ ਜਿਹਦਾ ਮਰਡਰ ਹੋ ਗਿਆ, ਤਿੰਨ ਬੰਦਿਆਂ ਦੀ ਚੇਨ ਹੈ
ਹੂੰ ਹੂੰ ਬਿਲਕੁਲ ਬਿਲਕੁਲ, ਸੰਦੀਪ ਬਰੇਟਾ ਵੀ ਆ ਇੱਕ।
ਜਿਹੜੀ। ਹਾਂਜੀ ਹਾਂਜੀ ਇਹ ਸਾਰੀ ਜਿਹੜੀ ਚੇਨ ਹੈ, ਇਹ ਉੱਪਰੋਂ ਡਾਇਰੈਕਸ਼ਨਸ ਆਉਂਦੀਆਂ ਨੇ ਕਿ ਤੁਸੀਂ ਬੇਅਦਬੀ ਕਰਨੀ ਹੈ।
ਹੂੰ
ਤੇ ਇਹ ਜਿਹੜਾ ਜਗਜੀਤ ਸਿੰਘ, ਜਿਹੜਾ ਪ੍ਰੈਕਟੀਕਲ ਹੈਡ ਸੀ ਡੇਰੇ ਦਾ ਬਾਲਿਆਂ ਵਾਲੀ, ਤੇ ਹਰਸ਼ ਧੂਰੀ, ਉਹਦੀਆਂ ਫੋਟੋਜ਼ ਉਹ ਬੀਬੀ ਮੀਮਸਾ ਨੇ ਵੀ ਦਿਖਾਈਆਂ।
ਹੂੰ
ਤੇ ਸੋ ਉਹ ਜਿਹੜਾ ਕਿਤੇ ਤੇ ਕਿਤੇ ਵੇਖੋ, ਉਦੋਂ ਲਾਲਚ ਸੀ, ਬੜਾ ਪ੍ਰੈਸ਼ਰ ਸੀ, ਜਿਹੜਾ ਬੰਦਾ ਡੇਰੇ ਦੇ ਖਿਲਾਫ ਗੱਲ ਕਰਦਾ ਸੀ। ਜਦੋਂ ਪੰਜਾਬ ਦੇ ਵਿੱਚ ਫਿਲਮ ਲੱਗਣੀ ਸੀ, ਤੁਹਾਨੂੰ ਪਤਾ ਹੋਣਾ ਮੈਸੇਂਜਰ ਆਫ ਗੋਡ,
ਬਿਲਕੁਲ।
ਇਹਨਾਂ ਦੀ ਇਸ ਕਿਸਮ ਦੀ ਅੰਡਰ ਦਾ ਟੇਬਲ ਕਮਿਟਮੈਂਟ ਸੀ ਅਕਾਲੀ ਦਲ ਦੀ। ਇਹਨਾਂ ਨੇ ਆਪ ਦਾ ਜਿਹੜਾ ਕਾਉਂਸਲਰ ਸੀ ਮੋਗੇ, ਉਹ ਤੇ ਵੀ ਪਰਚਾ ਲੌਜ ਕੀਤਾ ਤੇ ਲੋਕਾਂ ਨੂੰ ਡਾਂਗਾਂ ਨਾਲ ਕੁੱਟ ਕੇ ਉਹ ਫਿਲਮ ਨੂੰ ਚਲਾਇਆ ਹੈ, ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਚਲਾਇਆ।
ਹੂੰ
ਤੇ ਇਹ ਤਾਂ ਹੁਣ ਮਤਲਬ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹਨੂੰ ਪਹਿਲੇ ਤੇ ਇਹ ਰਿਪਲਾਈ ਕਰਨਾ ਪਏਗਾ ਕਿ ਤੁਸੀਂ ਜਿਹੜੇ ਉਹ ਸਤਾਨਵੇਂ ਲੱਖ ਰੁਪਏ ਦੇ ਇਸ਼ਤਿਹਾਰ ਨੇ ਉਹਦੀ ਮਾਫੀ ਲਈ ਦਿੱਤੇ ਨੇ, ਤੁਸੀਂ ਉਸ ਅਕਿਊਜ਼ਡ ਹੈਗੇ ਕਿ ਨਹੀਂ ਹੈਗੇ।
ਹੂੰ
ਹੁਣ ਤਾਂ ਇਹ ਵੀ ਆ ਗਿਆ ਕਿ ਉਹ ਚਿੱਠੀ ਚੀਮੇ ਨੇ ਲਿਖੀ ਸੀ, ਜਿਹੜਾ ਕਲਰਕ ਕਮ ਓਐਸਡੀ ਹੈਗਾ ਟੂ ਸੁਖਬੀਰ ਬਾਦਲ, ਦਲਜੀਤ ਸਿੰਘ, ਤੇ ਉਹ ਉਹ ਕਹਿੰਦੇ ਹੈ, ਉਹਨੇ ਦੱਸਿਆ ਕਿ ਇਹ ਚਿੱਠੀ ਵੀ ਉਹਦੀ ਲਿਖੀ ਹੋਈ ਹੈ, ਬਾਬੇ ਨੇ ਕੋਈ ਚਿੱਠੀ ਨਹੀਂ ਲਿਖੀ ਹੈਗੀ। ਤੇ ਜਿਹੜੇ ਜਥੇਦਾਰਾਂ ਨੇ, ਤੁਹਾਡੇ SGPC ਦੇ ਜਥੇਦਾਰਾਂ ਨੇ ਉਹਨੂੰ ਮਾਫੀ ਵੀ ਕੀਤੀ ਹੈ।
ਦੇਖੀ ਬਿਲਕੁਲ।
ਸੋ SGPC ਤੇ ਆਪ ਇਸ ਹਮਾਮ ਚ ਨੰਗੀ ਹੈਗੀ ਹੈ। ਉਹ ਹੁਣ ਜਸਟ ਆਪ ਦੀ ਸਕਿਨ ਸੇਵ ਕਰਨ ਲਈ, ਲੋਕਾਂ ਦੇ ਵਿੱਚ ਜਾਣ ਲਈ, ਉਹ ਇਸ ਕਰਕੇ ਇਹਨਾਂ ਨੇ ਕੇਸ ਫਾਈਲ ਕੀਤਾ ਹੈਗਾ। ਅਦਰਵਾਈਜ਼ ਸ਼੍ਰੋਮਣੀ ਕਮੇਟੀ ਨੂੰ ਪੁੱਛਣਾ ਚਾਹੁੰਦਾ ਹੈ ਕਿ ਜਿੰਨੀਆਂ ਬੇਅਦਬੀਆਂ ਦੇ ਕੇਸ ਹੋਏ ਨੇ, ਕਿਹਦੀ ਜ਼ਿੰਮੇਵਾਰੀ ਸੀ? ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਸਿੱਖਾਂ ਦੀ ਰਿਪਰੈਜ਼ੈਂਟੇਟਿਵ ਬਾਡੀ ਹੈ, ਤੁਸੀਂ ਕਿਤੇ ਕੋਈ ਵਕੀਲ ਖੜਾ ਕੀਤਾ ਹੈ?
ਹੂੰ
ਕਿਸੇ ਕੇਸ ਦੀ ਇਨਵੈਸਟੀਗੇਸ਼ਨ ਲਈ ਕਿਤੇ ਤੁਸੀਂ ਕੋਰਟ 'ਚ ਗਏ ਹੋ? ਇਹ ਤੇ ਜਿਵੇਂ ਜਿਵੇਂ ਜਿਹੜੀ ਇਹ ਰਵਾਇਤੀ ਅਕਾਲੀਆਂ ਦੀ ਕਨਵੀਨੀਅੰਸ ਹੈ, ਉਵੇਂ ਮਾਊਥਪੀਸ ਬਣ ਕੇ ਚੱਲਦੇ ਨੇ। ਤੁਸੀਂ ਦੇਖੋ, ਜਿਹੜਾ SGPC ਦਾ ਪ੍ਰਧਾਨ ਹੈ, ਉਹ ਹਰ ਜਗ੍ਹਾ ਡੰਡੌਤ ਕਰਦਾ ਹੈਗਾ।
ਹੂੰ
ਉਹ he is more political than religious figure. So ਇਹ ਜਿਹੜਾ ਮੈਟਰ ਹੈ, ਬਹੁਤ ਸੈਂਸਿਟਿਵ ਹੈਗਾ ਤੇ ਅਦਾਲਤਾਂ ਨੂੰ ਮੈਂ ਇਹ ਸਮਝਦਾ ਕਿ ਸਮਝਣਾ ਚਾਹੀਦਾ ਹੈ ਕਿ ਇਸ ਮੈਟਰ ਦੇ ਵਿੱਚ ਤੁਹਾਨੂੰ ਕੈਜੂਅਲ ਅਪਰੋਚ ਨਹੀਂ ਰੱਖਣੀ ਚਾਹੀਦੀ। ਇਸ 'ਚ ਇਕੱਲਾ ਪੰਜਾਬ ਦੇ ਸਿੱਖਾਂ ਦਾ ਹੀ ਨਹੀਂ, ਦੁਨੀਆ ਦੇ ਹਰ ਕੋਨੇ 'ਚ ਜਿੱਥੇ ਵੀ ਸਿੱਖ ਬੈਠਿਆ ਹੋਇਆ, ਉਹਦੇ ਸੈਂਟੀਮੈਂਟਸ ਜੁੜੇ ਹੋਏ। ਤੇ ਜੇ ਅਸੀਂ ਇਸ ਢੰਗ ਨਾਲ ਕਰਾਂ, ਸਿੱਖਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਜੁਡੀਸ਼ੀਅਲ ਸਿਸਟਮ ਤੋਂ, ਸਰਕਾਰ ਤੋਂ ਟੁੱਟ ਜਾਊਗਾ ਜੀ।
ਇਹਦੇ ਨਾਲ ਹੀ ਸਿਮਰਨਜੀਤ ਜੀ, ਇਹਦੇ ਨਾਲ ਹੀ ਇਹ ਵੀ ਆ ਵੀ ਹੁਣ ਜਿੱਦਾਂ ਇੱਕ ਪਟੀਸ਼ਨ ਖਾਰਿਜ ਹੋ ਗਈ, ਹੁਣ SGPC ਕੋਲ ਕੀ ਆਪਸ਼ਨ ਬਚਦੀ ਆ? ਹੁਣ ਉਹ ਸੁਪਰੀਮ ਕੋਰਟ ਜਾਣਗੇ, ਐਪੈਕਸ ਕੋਰਟ ਜਾਣਗੇ, ਕੀ ਕਰਦੇ ਆ ਉਹ?
ਉਸ ਤੋਂ ਬਾਅਦ ਸੁਪਰੀਮ ਕੋਰਟ ਜਾਣਾ ਚਾਹੀਦਾ ਹੈ। ਮਤਲਬ ਉਹਦੇ ਵਿੱਚ ਹੁਣ ਮੈਂ ਤਾਂ ਇਹਨਾਂ ਦੀ ਪਟੀਸ਼ਨ ਪੜ੍ਹੀ ਨਹੀਂ ਹੈਗੀ, ਉਹਦੇ ਵਿੱਚ ਕੀ ਫੈਕਟਸ ਮੈਂਸ਼ਨ ਕੀਤੇ ਨੇ, ਕਿਵੇਂ ਕੀਤੇ ਨੇ, ਪਰ ਮੈਂ ਮਹਿਸੂਸ ਕਰਦਾ ਹਾਂ ਕਿ SGPC ਜੇ ਵਿਜੀਲੈਂਟ ਹੋਏ ਤੇ ਨਾ ਤੇ ਬੇਅਦਬੀ ਹੋਏ, ਜਿੱਥੇ ਵੀ ਸਿੱਖਾਂ ਦੇ ਖਿਲਾਫ ਕਿਸੇ ਕਿਸਮ ਦਾ ਕੋਈ ਇਸ਼ੂ ਬਣਦਾ ਹੈ, SGPC ਤੇ ਕਰਪਟ ਸੰਸਥਾ ਬਣ ਚੁੱਕੀ ਹੈ। ਮੈਂ ਤੁਹਾਨੂੰ ਇੱਕ ਦੋ ਐਗਜ਼ਾਮਪਲਸ ਹੋਰ ਦੇਣੀਆਂ ਚਾਹੁੰਦਾ ਹਾਂ। ਇੱਕ ਗੁਰਦੁਆਰਾ ਡਾਂਗਮਾਰ ਸਾਹਿਬ ਹੈ
ਜੀ ਜੀ
ਸਿੱਕਮ ਦੇ ਵਿੱਚ, ਉਸ ਕੇਸ 'ਚ ਮੈਂ ਵੀ ਗਿਆ।
ਹੂੰ
ਮੈਂ ਦੇਖਿਆ ਕਿ ਸ਼੍ਰੋਮਣੀ ਕਮੇਟੀ ਐਨੇ ਰਿਸੋਰਸਸ ਦੀ ਲੁੱਟ ਕਰਦੀ ਹੈ। ਬਾਰਾਂ ਚੌਦਾਂ ਬੰਦੇ ਹਰ ਵਾਰੀ ਬਾਈ ਏਅਰ ਇੱਥੋਂ ਟਿਕਟ ਤੇ ਜਾਂਦੇ ਰਹੇ ਆ, ਜਿਨ੍ਹਾਂ ਨੂੰ ਕਾਨੂੰਨ ਦਾ ਨਾਂ, ਇਲ ਦਾ ਨਾਂ ਕੋਕੋ ਨਹੀਂ ਆਉਂਦਾ। ਐਸੇ ਵਕੀਲ ਖੜੇ ਕੀਤੇ ਗਏ ਮਹਿੰਗੇ ਮਹਿੰਗੇ, ਜਿਨ੍ਹਾਂ ਨੇ ਉੱਥੇ ਜਿਹੜੀ ਪਟੀਸ਼ਨ ਸੀ ਇੰਨੀ ਵੀਕ ਫੁਟਿੰਗ ਤੇ ਫਾਈਲ ਕੀਤੀ ਹੈ, ਤੇ ਉਹ ਕੇਸ ਵੀ ਅਸੀਂ ਸਿੱਕਮ ਚੋਂ ਲੂਜ਼ ਕੀਤੇ। ਤੇ ਜਿੱਥੇ ਵੀ ਇਹਨਾਂ ਦੀ ਰਿਸਪੌਂਸਿਬਿਲਟੀ ਹੈ, ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਦਾ ਮੈਟਰ ਸੀ, ਉਹ ਵੀ ਆਪਾਂ ਲੂਜ਼ ਕੀਤੇ ਹੈ। ਸ਼੍ਰੋਮਣੀ ਕਮੇਟੀ ਨੇ ਤੇ ਇੱਕ ਪੈਟ ਜਿਹੜੇ ਇਹਨਾਂ ਦੇ ਪੋਲੀਟੀਕਲ ਚੇਲੇ ਬਾਲਕੇ ਨੇ, ਉਸ ਕਿਸਮ ਦੇ ਇਹਨਾਂ ਨੇ ਬੰਦੇ ਆਪ ਦੇ ਔਨ ਰਿਕਾਰਡ ਲਏ ਹੋਏ ਨੇ। ਕੇਸਾਂ ਦੇ ਵਿੱਚ ਕੋਈ ਸਿੰਸੀਅਰਟੀ ਨਹੀਂ ਹੈਗੀ। ਜਿੱਥੇ ਵੀ ਸਿੱਖਾਂ ਨਾਲ ਕਿਤੇ ਜ਼ੁਲਮ ਹੁੰਦਾ ਹੈ, ਇਹ ਕਿਤੇ ਪ੍ਰੈਜ਼ੈਂਟ ਨਹੀਂ ਹੁੰਦੇ। ਇਹ ਆਪ ਦੇ ਮਰਜ਼ੀ ਦੇ ਵਕੀਲਾਂ ਨੂੰ ਅਥਾਹ ਫੀਸ ਦਿੰਦੇ ਨੇ ਤੇ ਸੋ ਇਹ ਤੇ ਆਪ ਇਸ ਕਿਸਮ ਦੀ ਕਰਪਸ਼ਨ 'ਚ ਇਨਵੋਲਵ ਹੈਗੇ ਨੇ ਜੀ। ਜਿਹੜਾ ਸ਼੍ਰੋਮਣੀ ਕਮੇਟੀ ਹੈ, ਇਹ ਧਰਮ ਦੀ ਸੰਸਥਾ ਨਹੀਂ ਰਹਿ ਗਈ, ਇਹ ਇੱਕ ਮਿੰਨੀ ਹੈਲੀਪੈਡ ਬਣ ਚੁੱਕਿਆ ਹੈ ਰਵਾਇਤੀ ਅਕਾਲੀ ਦਲ ਦਾ, ਵੀ ਜਿਹਨੇ ਐਮਐਲਏ ਬਣਨਾ ਹੈ ਉਹ ਪਹਿਲੇ SGPC ਮੈਂਬਰ ਬਣ ਜਾਏ। ਤੁਸੀਂ ਦੇਖੋ ਜਿਹੜੇ ਇੱਕ ਸੌ ਸੱਤਰ ਪਝੱਤਰ ਮੈਂਬਰ ਰਵਾਇਤੀ ਅਕਾਲੀਆਂ ਦੇ ਨੇ, ਉਹਨਾਂ ਚੋਂ ਕਿੰਨੇ ਧਾਰਮਿਕ ਨੇ, ਉਹਨਾਂ ਨੂੰ ਕਿੰਨਿਆਂ ਦਾ ਧਰਮ ਦਾ ਗਿਆਨ ਹੈਗਾ, ਇਹ ਤੁਸੀਂ ਦੱਸ ਵੇਖ ਸਕਦੇ ਹੋ।
ਸਿਮਰਨ ਜੀ, ਇੱਕ ਸਵਾਲ ਹੋਰ ਹੈ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ, ਆਪਾਂ ਮਤਲਬ ਗੱਲ ਅਕਾਲੀ ਦਲ ਤੇ ਆ ਗਏ ਆ। ਹੁਣ ਜੋ ਕੁਝ ਅਕਾਲੀ ਦਲ ਦੇ ਵਿੱਚ ਹੋ ਰਿਹਾ, ਕਿਉਂਕਿ ਹੋਇਆ ਤਾਂ ਸਭ ਕੁਝ ਰਾਮ ਰਹੀਮ ਨੂੰ ਲੈ ਕੇ ਆ, ਜੇ ਅੱਜ ਅਕਾਲੀ ਦਲ ਹਾਸ਼ੀਏ ਤੇ ਖੜਾ ਤਾਂ ਇਹ ਵੀ ਰਾਮ ਰਹੀਮ ਦੇ ਕਰਕੇ ਆ ਵੀ ਪਹਿਲਾਂ ਰਾਮ ਰਹੀਮ ਜਿਹੜਾ ਉਹ ਦੋ ਹਜ਼ਾਰ ਸੱਤ ਦੇ ਵਿੱਚ ਗੁਰੂ ਸਾਹਿਬ ਵਰਗੀ ਪੋਸ਼ਾਕ ਜਿਹੜੀ ਆ ਉਹ ਪਾ ਲੈਂਦਾ ਤੇ ਮੁੜ ਕੇ ਰੂਹ ਅਫਜ਼ਾ ਇੱਕ ਬਾਟੇ 'ਚ ਘੋਲ ਕੇ ਤੇ ਕਹਿੰਦਾ ਪੀ ਲਓ, ਇਨਸਾਨ ਬਣ ਜਾਓ। ਬੰਦੇ ਤੇ ਪਹਿਲਾਂ ਹੀ ਇਨਸਾਨ ਸੀਗੇ। ਖੈਰ, ਉਹਨੂੰ ਬਚਾਉਣ ਵਾਸਤੇ ਮਾਫੀ ਦਿੱਤੀ ਜਾਂਦੀ ਆ, ਮਾਫੀ ਉਹ ਲਿਖਦਾ ਹੀ ਨਹੀਂ ਪਹਿਲੀ ਗੱਲ ਤੇ। ਹੁਣ ਤੁਸੀਂ ਅਕਾਲੀ ਦਲ ਨੂੰ ਕਿੱਥੇ ਦੇਖਦੇ ਹੋ ਜਦੋਂ SGPC ਵੱਲੋਂ ਪਾਈ ਗਈ ਪਟੀਸ਼ਨ ਵੀ ਖਾਰਜ ਹੋ ਜਾਂਦੀ ਹੈ, ਅਕਾਲੀ ਦਲ ਖੁਦ ਹਾਸ਼ੀਏ 'ਚ ਹੈ ਔਰ ਜਿਸ ਸ਼ਖਸ ਕਰਕੇ ਇਹ ਸਭ ਕੁਝ ਹੋਇਆ ਉਹ ਬੰਦਾ ਫੇਰ ਜਿਹੜਾ ਵਾ ਉਹਦਾ ਉਹਦਾ ਰਸਤਾ ਬਿਲਕੁਲ ਸਾਫ਼ ਹੈ।
ਤੁਸੀਂ ਦੇਖੋ ਕਿ ਜਿਹੜਾ ਅਕਾਲੀ ਦਲ ਸੀ, ਇਹਦੀ ਉੱਨੀ ਸੌ ਵੀਹ ਦੇ ਵਿੱਚ ਇਸ ਕਰਕੇ ਕ੍ਰੀਏਸ਼ਨ ਕੀਤੀ ਗਈ ਸੀ ਵੀ ਅਕਾਲੀ ਉਹ ਬੰਦਾ ਹੈ ਜਿਹੜਾ ਦਸ ਗੁਰੂਆਂ 'ਚ ਯਕੀਨ ਰੱਖਦਾ ਹੈ, ਜਿਹੜਾ ਸਿੱਖ ਰਹਿਤ ਮਰਿਆਦਾ ਦੇ ਵਿੱਚ ਪੱਕਾ ਹੈਗਾ। ਤੇ ਅਕਾਲੀ ਦਲ ਦਾ ਹੋਂਦ ਸੀ ਕਿ ਸਿੱਖਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਜਥੇਬੰਦੀ ਬਣੀ ਸੀ। ਉੱਨੀ ਸੌ ਛਿਆਨਵੇਂ ਵਿੱਚ ਜਿਹੜਾ ਰਵਾਇਤੀ ਅਕਾਲੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਨੇ ਕਹਿ ਦਿੱਤਾ ਕਿ ਇਹ ਹੁਣ ਸਿੱਖਾਂ ਦੀ ਪਾਰਟੀ ਨਹੀਂ ਰਹੀ, ਇਹ ਹੁਣ ਪੰਜਾਬੀ ਪਾਰਟੀ ਬਣ ਗਈ ਹੈ।
ਪੰਜਾਬੀ ਪਾਰਟੀ ਮੋਗਾ ਕਾਨਫਰੰਸ 'ਚ।
ਤੇ ਹਾਂ, ਉਸ ਤੋਂ ਬਾਅਦ ਕੰਟੀਨਿਊਸਲੀ ਇਹਨਾਂ ਨੇ ਜੋ ਵੀ ਐਂਟੀ ਸਿੱਖ ਲੋਕ ਸੀ, ਹੁਣ ਇੱਕ ਇਹਨਾਂ ਦਾ ਮਨੁੱਖੀ ਅਧਿਕਾਰ ਵਿੰਗ ਦਾ ਜਨਰਲ ਸਕੱਤਰ ਸੀ, ਉਹ ਸੈਕਟਰੀ ਸੀ ਜਸਵੰਤ ਸਿੰਘ ਖਾਲੜਾ,
ਹੂੰ
ਜਿਹਨੇ ਉਹ ਜਿਹਦੇ ਕੇਸਸ ਦੇ ਵਿੱਚ ਸੀਬੀਆਈ ਨੇ ਤਿੰਨ ਸ਼ਮਸ਼ਾਨ ਘਾਟਾਂ ਦੀ ਇਨਵੈਸਟੀਗੇਸ਼ਨ ਕਰਕੇ ਸਾਰਾ ਡਾਟਾ ਲਿਆਂਦਾ। ਜਦੋਂ ਸਰਕਾਰ ਬਣਨੀ ਸੀ, ਇਹ ਕਹਿੰਦੇ ਸੀ ਅਸੀਂ ਟਰੁੱਥ ਕਮਿਸ਼ਨ ਬਣਾਵਾਂਗੇ, ਪੰਜਾਬ ਦੇ ਵਿੱਚ ਜੋ ਵੀ ਪੁਲਿਸ ਦੀਆਂ ਬਰੂਟਲ ਕਿਲਿੰਗਸ ਹੋਈਆਂ ਨੇ ਅਸੀਂ ਉਹਦੀ ਜਾਂਚ ਕਰਾਂਗੇ। ਤੁਸੀਂ ਵੇਖੋ ਕਿ ਸਤਾਨਵੇਂ ਤੋਂ ਬਾਅਦ ਇਹ ਆ ਕੇ ਉਹ ਜਿਹੜਾ ਐਸਐਚਓ ਮਲਤਾਨੀ ਸੀ, ਜਿਹੜੇ ਹੋਰ ਅਫਸਰ ਸੀ, ਉਹਨਾਂ ਦੀ ਇਹਨਾਂ ਨੇ ਮਾਫੀ ਵੀ ਮੂਵ ਕਰ ਦਿੱਤੀ ਆਫਟਰ ਕਨਵਿਕਸ਼ਨ। ਜਦੋਂ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਨੇ ਕਿਹਾ ਕਿ ਉਹ ਤਿੰਨ ਸ਼ਮਸ਼ਾਨ ਘਾਟਾਂ ਦੇ ਲੋਕਾਂ ਨੂੰ ਮੁਆਵਜ਼ਾ ਮਿਲਣਾ ਹੈ, ਤੇ ਰਵਾਇਤੀ ਅਕਾਲੀਆਂ ਦੀ ਸਰਕਾਰ ਸੀ, ਔਨ ਰਿਕਾਰਡ ਹੈਗਾ, ਇਹਨਾਂ ਨੇ ਦਿੱਲੀ ਦੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ 'ਚ ਵੀ ਉਹਦਾ ਵਿਰੋਧ ਕੀਤਾ। ਤੇ ਜਿਹੜੇ ਬੰਦੇ ਵਾਇਲੇਸ਼ਨ ਜਿਨ੍ਹਾਂ ਨੇ ਕੀਤੀ ਹੈ, ਜਿਨ੍ਹਾਂ ਨੇ ਸਿੱਖਾਂ ਦੇ ਮੁੰਡੇ ਮਾਰੇ ਨੇ, ਸੁਮੇਧ ਸਿੰਘ ਸੈਣੀ, ਉਹਨੂੰ ਨੌਵੇਂ ਨੰਬਰ ਤੋਂ ਚੱਕ ਕੇ ਪਹਿਲੇ ਨੰਬਰ ਤੇ ਇਹਨਾਂ ਨੇ ਪੰਜਾਬ ਦੀ ਜਿਹੜੀ ਜਦੋਂ ਅਕਾਲੀ ਸਰਕਾਰ ਬਣੀ ਹੈ ਦੋ ਹਜ਼ਾਰ ਬਾਰਾਂ ਚ ਰਿਪੀਟ ਹੁੰਦੀ ਹੈ, ਤੇ ਚੌਦਾਂ ਮਾਰਚ ਦੋ ਹਜ਼ਾਰ ਬਾਰਾਂ ਨੂੰ ਪਹਿਲਾ ਡਿਸੀਜਨ ਸੀ ਸੁਮੇਧ ਸੈਣੀ ਨੂੰ ਸਹੁੰ ਚੱਕਣ ਤੋਂ ਬਾਅਦ ਡੀਜੀਪੀ ਲਾਉਣਾ।
ਹੂੰ
ਫਿਰ ਤੁਸੀਂ ਦੇਖੋ, ਇੱਕ ਇਜ਼ਹਾਰ ਆਲਮ ਹੈ ਜਿਹਨੇ ਨਕੋਦਰ ਕਾਂਡ ਕੀਤਾ ਤੁਹਾਡੇ, ਜਿਹੜਾ ਇਨਵੋਲਵ ਸੀ ਨਕੋਦਰ ਕਾਂਡ ਦੀ ਕਿਲਿੰਗਸ ਦੇ ਵਿੱਚ, ਉਸ ਵੇਲੇ ਐਸਪੀ ਸੀ, ਉਹਨੂੰ ਇਹਨਾਂ ਨੇ ਚੇਅਰਮੈਨ ਬਣਾਇਆ, ਉਹਦੀ ਵਾਈਫ ਨੂੰ ਮਿਨਿਸਟਰ ਬਣਾਇਆ, ਐਮਐਲਏ ਬਣਾਇਆ।
ਹੂੰ ਐਸਪੀਸੀ ਬਿਲਕੁਲ।
ਸੋ ਜਿੰਨੇ ਵੀ ਸਿੱਖ ਵਿਰੋਧੀ ਲੋਕ ਨੇ, ਉਹ ਤੇ ਇਹਨਾਂ ਦੀ ਗੋਦ ਵਿੱਚ ਬੈਠੇ ਹੋਏ ਨੇ। ਤੇ ਅੱਜ ਮਤਲਬ ਹੁਣ ਇਹਨਾਂ ਨੂੰ ਸਮਝ ਨਹੀਂ ਆ ਰਹੀ, ਮਤਲਬ ਹੁਣ ਤਾਂ ਆਪਣੇ ਆਪ ਹੀ ਡੇ ਬਾਈ ਡੇ ਐਕਸਪੋਜ਼ ਹੁੰਦੇ ਜਾ ਰਹੇ।
ਹੂੰ
ਤੇ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹ ਇੱਕ ਬਹੁਤ ਵੱਡੀ ਸੰਸਥਾ ਸੀ। ਅੱਜ ਸਿੱਖਾਂ ਦੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਜਿਹੜੇ ਨੇ, ਉਹ ਮਤਲਬ ਕਿਤੇ ਕੋਈ ਸਾਂਭ ਸੰਭਾਲ ਨਹੀਂ ਹੋ ਰਹੀ। ਹੁਣ ਮੈਂ ਇੱਕ ਮੰਡੀ ਬਹਾਉਦੀਨ ਦੇ ਨਾਲ ਉੱਥੇ ਗੁਰਦੁਆਰਾ ਸਾਹਿਬ ਹੈ ਜਿਹੜਾ ਇਕੁਅਲ ਟੂ ਦਰਬਾਰ ਸਾਹਿਬ ਤਰਨਤਾਰਨ ਦੇ ਬਰਾਬਰ ਸੀ, ਜਿੱਥੇ ਗੁਰੂ ਅਰਜਨ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਦੀ ਸਾਰੀ ਕੰਪਾਈਲੇਸ਼ਨ ਕੀਤੀ ਹੈ।
ਜੀ।
ਤੇ ਉਸ ਗੁਰਦੁਆਰੇ ਨੂੰ ਇੱਕ ਡੀਸੀ ਨੇ ਠੇਕੇ ਤੇ ਲੈ ਕੇ ਸਰੋਵਰ ਵੀ ਪੂਰ ਦਿੱਤਾ, ਨੜਿਨਵੇਂ ਸਾਹਿਬ ਦੇ ਪੱਟੇ ਤੇ ਲੈ ਕੇ ਉਹ ਗੁਰਦੁਆਰੇ ਖਤਮ ਕਰ ਦਿੱਤਾ। ਸੋ ਸ਼੍ਰੋਮਣੀ ਕਮੇਟੀ ਦਾ ਜਿਹੜਾ ਰੋਲ ਹੈ, ਜਿਵੇਂ ਅਕਾਲੀ ਦਲ ਦਾ ਤੇ ਅਕਾਲੀਆਂ ਦਾ ਰੋਲ ਜਿਹੜਾ ਪਿਛਲਾ ਹੈਗਾ, ਉਹ ਐਂਟੀ ਪੰਜਾਬ, ਐਂਟੀ ਸਿੱਖ, ਐਂਟੀ ਗੁਰੂ ਗ੍ਰੰਥ ਹੈਗਾ, ਇਵੇਂ ਦਾ ਰੋਲ ਸ਼੍ਰੋਮਣੀ ਕਮੇਟੀ ਦਾ ਸਾਨੂੰ ਨਜ਼ਰ ਆਉਂਦਾ ਹੈ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਹੁਣ ਮੈਨੂੰ ਲੱਗਦਾ ਕਿ ਬਹੁਤ ਜਲਦੀ ਸਾਰਾ ਕੁਝ ਐਕਸਪੋਜ਼ ਹੋਣ ਵਾਲਾ ਹੈ।
ਹੂੰ।
ਸਿਮਰਨ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਵਨ ਇੰਡੀਆ ਵਾਸਤੇ ਔਰ ਤੁਹਾਨੂੰ ਗਹਿਨ ਜਾਣਕਾਰੀ ਹੈ ਸਿੱਖ ਇਤਿਹਾਸ ਬਾਰੇ, ਤੇ ਮੈਂ ਚਾਹੂੰਗਾ ਵੀ ਇੱਕ ਇੱਕ ਦੋ ਐਪੀਸੋਡ ਤੁਹਾਡੇ ਨਾਲ ਅਸੀਂ ਹੋਰ ਜ਼ਰੂਰ ਸ਼ੂਟ ਕਰਾਂਗੇ, ਜਿਹਦੇ ਵਿੱਚ ਅਸੀਂ ਸਿੱਖ ਗੁਰਦੁਆਰਿਆਂ ਦੇ ਬਾਰੇ ਵੀ ਜ਼ਰੂਰ ਗੱਲ ਕਰਾਂਗੇ। ਤੁਸੀਂ ਅੱਜ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਇੱਥੇ ਦਰਸ਼ਕੋ ਤੁਹਾਨੂੰ ਇਹ ਵੀ ਦੱਸ ਦਵਾਂ, ਮੈਂ ਸ਼ੁਰੂ 'ਚ ਦੱਸਣਾ ਭੁੱਲ ਗਿਆ ਕਿ ਸਿਮਰਨਜੀਤ ਸਿੰਘ ਜਿਹੜੇ ਨੇ, ਇਹ ਅੰਮ੍ਰਿਤਪਾਲ ਸਿੰਘ ਜਿਹੜੇ ਦਿਬਰੂਗੜ੍ਹ ਤੋਂ MP ਨੇ, ਉਹਨਾਂ ਦੀ ਟੀਮ ਦੇ ਕੇਸ ਵੀ ਲੜ ਰਹੇ ਆ, ਜਿਹੜੇ ਇਸ ਵੇਲੇ ਸਜ਼ਾ ਯਾਫਤਾ ਨੇ, ਡਿਟੇਨੀ ਨੇ, ਜਿਨ੍ਹਾਂ ਉੱਤੇ ਐਨਐਸਏ ਲੱਗੀ ਹੋਈ ਹੈ। ਕਿਉਂਕਿ ਇਸ ਚੈਨਲ ਦੇ ਉੱਤੇ, ਵਨ ਇੰਡੀਆ ਦੇ ਉੱਤੇ ਜਦੋਂ ਮੈਂ ਸਿਮਰਨਜੀਤ ਹੋਣਾ ਦੇ ਨਾਲ ਗੱਲਬਾਤ ਕਰਦਾ ਸੀਗਾ ਤਾਂ ਉਸ ਵਕਤ ਸਾਡੀ ਗੱਲ ਜਿਹੜੀ ਆ ਉਹ ਅੰਮ੍ਰਿਤਪਾਲ ਹੋਣਾ ਨੂੰ ਲੈ ਕੇ ਹੁੰਦੀ ਸੀਗੀ। ਸੋ ਇਹ ਕਾਫੀ ਜਿਹੜੇ ਸਿੱਖਾਂ ਦੇ ਮਸਲੇ ਆ, ਉਹਨਾਂ ਨੂੰ ਇਹ ਬੜੀ ਗੰਭੀਰਤਾ ਦੇ ਨਾਲ ਲੈਂਦੇ ਆ ਔਰ ਵੈਸੇ ਵੀ ਸਿੱਖ ਇਤਿਹਾਸ ਦੇ ਕਾਫੀ ਜਾਣਕਾਰ ਹੈ। ਸੋ ਇਹਨਾਂ ਦੇ ਨਾਲ ਫਿਰ ਤੁਹਾਨੂੰ ਅਸੀਂ ਰੂਬਰੂ ਜ਼ਰੂਰ ਕਰਾਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।
Subscribe to One India channel and never miss an update.